Punjab ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਆਏ ਦਿਨ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਨਸ਼ੇ ਵੀ ਬਰਾਮਦ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਜਾਂਦਾ ਹੈ। ਅਜਿਹੇ ਦੇ ਵਿੱਚ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਲੁਧਿਆਣਾ ਰੇਲਵੇ ਪੁਲਿਸ ਦੇ CIA 1 ਦੀ ਟੀਮ ਨੇ 15 ਕਿਲੋ ਅਫੀਮ ਫੜਨ ਦਾ ਮਾਮਲਾ ਸਾਹਮਣੇ ਆਇਆ ਹੈ। GRP ਦੇ AIG Patiala range Amarpreet Singh ਘੁੰਮਣ ਨੇ ਲੁਧਿਆਣਾ ਵਿਖੇ ਪ੍ਰੈਸ ਵਾਰਤਾ ਕੀਤੀ ਅਤੇ ਦੱਸਿਆ ਕਿ ਆਰੋਪੀ ਝਾਰਖੰਡ ਤੋਂ ਫਗਵਾੜੇ ਲਿਜਾ ਕੇ ਇਹ ਸਾਰਾ ਸਮਾਨ ਵੇਚਦੇ ਸਨ। ਆਰੋਪੀ ਝਾਰਖੰਡ ਤੋਂ 1 ਲੱਖ ਰੁਪਏ ਦੀ ਅਫੀਮ ਖਰੀਦ ਕੇ ਲਿਆਏ ਅਤੇ ਫਗਵਾੜਾ ਦੇ ਵਿੱਚ ਉਸ ਨੂੰ 1.5 ਲੱਖ ਰੁਪਏ ਦੇ ਵਿੱਚ ਡਿਲੀਵਰ ਕਰਨਾ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਦੇ ਵੱਲੋਂ ਅਫੀਮ ਨੂੰ ਜ਼ਬਤ ਕਰ ਲਿਆ ਅਤੇ ਦੋਸ਼ੀ ਨੂੰ ਵੀ ਕਾਬੂ ਕਰ ਲਿਆ।
Respected CM Punjab, DGP Punjab ਤੇ DGP GRP Shrimati Shashi Prabha Dwivedi ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਰੱਗਸ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਦੌਰਾਨ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਸੀ ਲੁਧਿਆਣਾ ਸਟੇਸ਼ਨ ਤੇ ਇੰਸਪੈਕਟਰ ਕੁਲਵਿੰਦਰ ਸਿੰਘ ਵੱਲੋਂ under the supervision of SP Sahib investigation, ਜਿਸ ਦੌਰਾਨ ਇੱਕ ਬੰਦਾ ਲਾਡੋਵਾਲ ਸਾਈਡ ਤੋਂ ਜਾ ਰਿਹਾ ਸੀ ਤੇ ਪੁਲਿਸ ਟੀਮ ਨੂੰ ਦੇਖ ਕੇ ਉਹ ਵਾਪਸ ਭੱਜਣ ਲੱਗਿਆ, ਜਿਸ ਨੂੰ ਸ਼ੱਕ ਦੀ ਬਿਨਾਹ ਤੇ ਕਾਬੂ ਕੀਤਾ ਗਿਆ ਤੇ ਚੈਕਿੰਗ ਦੌਰਾਨ ਉਸ ਕੋਲੋਂ ਬੈਗ ਵਿੱਚੋਂ 15 ਕਿਲੋ ਅਫੀਮ ਫੜੀ ਗਈ ਹੈ।
ਸਰ, ਇਹ ਕਿਹਦੇ ਤੇ ਜਾ ਰਿਹਾ ਸੀਗਾ ਸਰ?
ਇਹ ਨਹੀਂ, ਇਹ ਪਲੇਟਫਾਰਮ ਤੇ ਜਾ ਰਿਹਾ ਸੀ ਜੀ।
ਵਾਹੀਕਲ ਸੀ ਉਹਦੇ? ਅੱਛਾ ਜੀ।
ਹਾਂਜੀ, ਤੇ ਪੁਲਿਸ ਟੀਮ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਿਆ ਸੀ।
ਸਰ, ਇਹ ਲੈ ਕੇ ਕਿੱਥੇ ਆਇਆ ਸੀ, ਲੈ ਕੇ ਕਿੱਥੇ ਜਾਣਾ ਸੀ?
ਇਹ ਆਇਆ ਸੀ ਝਾਰਖੰਡ ਤੋਂ, ਹਜੇ ਤੱਕ ਜੋ ਪਤਾ ਲੱਗਿਆ, ਤੇ ਫਗਵਾੜੇ ਜਾਣਾ ਸੀ ਜੀ ਇਹਨੇ ਜੀ।
ਤੇ ਸਰ, ਇਹ ਕਿੰਨਵੀਂ ਵਾਰੀ ਲੈ ਕੇ ਆਇਆ ਸੀਗਾ ਜਾਂ ਫਸਟ ਟਾਈਮ ਸੀਗਾ?
ਨਹੀਂ, ਇਹ ਪਹਿਲਾਂ ਕਾਫੀ ਗੇੜੇ ਲਾ ਚੁੱਕਿਆ ਹੈ। ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਪਤਾ ਲੱਗਿਆ ਹੈ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਇੱਥੇ ਇਹਨਾਂ ਨੇ ਕਿਹਨੂੰ ਸਪਲਾਈ ਕਰਨੀ ਸੀ?
ਫਗਵਾੜੇ ਕਰਨੀ ਸੀ ਕਿਸੇ ਨੂੰ ਤੇ ਉਹ ਫਿਰ ਇਨਵੈਸਟੀਗੇਸ਼ਨ ਦਾ ਮੈਟਰ ਹੈ, ਉਹ ਫਿਰ ਬਾਅਦ ਦੱਸਾਂਗੇ ਜੀ।
ਸਰ, ਕਿੰਨੇ ਕਿਲੋ ਅਫੀਮ ਕਿੰਨੇ ਪ੍ਰਤੀ ਕਿਲੋ ਲੈ ਕੇ ਆਂਦਾ ਸੀ ਤੇ ਕਿਹੜੇ ਭਾਅ ਨਾਲ ਅੱਗੋਂ ਵੇਚਣੀ ਸੀ?
ਇਹ 15 ਕਿਲੋ ਅਫੀਮ ਲੈ ਕੇ ਆਇਆ ਸੀ ਜੀ ਤੇ ਪਰ ਕੇਜੀ ਕਰੀਬ 1.5 ਲੱਖ ਰੁਪਏ ਤੇ ਵੇਚਣੀ ਸੀ ਇਹਨੇ ਤੇ ਲੈ ਕੇ 1 ਲੱਖ ਰੁਪਏ ਤੇ ਆਇਆ ਸੀ।
ਠੀਕ ਹੈ ਜੀ। ਤੇ ਪੜ੍ਹਿਆ ਲਿਖਿਆ ਕਿੰਨਾ ਜੀ ਇਹ?
ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਪਹਿਲਾਂ ਵੀ ਕੋਈ
12ਵੀਂ ਪਾਸ ਹੈ।
ਹਾਂਜੀ।
ਪਹਿਲਾਂ ਵੀ ਕੋਈ ਮੁਕੱਦਮਾ ਇੱਥੇ?
ਮੁਕੱਦਮੇ
ਅਜੇ ਕਰ ਰਹੇ ਹਾਂ ਜੀ ਉਸ ਬਾਰੇ।
ਤਫਤੀਸ਼ ਜਾਰੀ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।